ਬੋਲੇ।
ਐਵੇਂ ਡਰਾਈ ਜਾਂਦੇ, ਖਾਨ ਸਫਰ ਨਹੀਂ ਕਰਦੇ। ਵੀਡੀਓ ਬਣਾ ਲਈ ਪੁੱਤ, ਚੰਗੋ ਠੰਡ ਕਰਦੀ ਬਾਅਦ ਚ।
ਬਣੀ ਜਾਂਦੀ ਆ, ਬਣੀ ਜਾਂਦੀ ਆ।
ਤੇ ਲੋਕੇਸ਼ਨ ਤੇ ਲਾ ਦੀ ਵੀਡੀਓ ਆਪਣੀ ਤੇ ਆਫ ਹੀ ਰੋਡ ਹੋਣੀ ਚਾਹੀਦੀ ਵੀਡੀਓ, ਆਫ ਹੀ ਰੋਡ।
ਐ ਕਿਵੇਂ ਹੋਣੀ ਚਾਹੀਦੀ ਆ? ਆਫ ਆਫ ਰੋਡ ਹੋ ਜੀ।
ਹਾਂਜੀ,
ਆ ਵੇਖੋ ਜੀ, ਅਸੀਂ ਫਿਰਦੇ ਹਾਂ ਜੀ ਸੇਵਾ ਚ ਪਨਾਮਾ ਦੇ ਜੰਗਲਾਂ 'ਚ ਡੌਂਕੀ ਲਾ ਰਿਹਾ ਸਾਰੇ ਬੰਦੇ, ਵੇਖ ਸਕਦੇ ਹੋ ਤੁਸੀਂ।
ਪਨਾਮਾ ਦੇ ਜੰਗਲਾਂ 'ਚ।
ਫੋਨ ਚੱਕਦੇ ਯਾਰ ਬਈ।
ਹਲੇ ਯਾਰ
ਆਵੇ ਤਾਂ ਭੈਣ ਚੋ ਵੀਰੂ ਦਾ ਮਾਇਆ।
ਭੋਲੇ ਭੋਲੇ, ਇੱਧਰ ਦੀ ਚੱਲ, ਇੱਧਰ ਦੀ।
ਲੱਖੇ ਦੀ ਸੀ ਹੋ ਗਿਆ ਏ, ਹਿੱਲੀ ਜਾਂਦਾ ਭਾਂ ਦਾ ਹਜੇ।
ਗਾਣੋ।
ਉਹ ਭਾਂ ਦਾ ਪਾ ਗਿਆ।
ਭੱਜ ਭੱਜ ਓਏ ਸਾਲਿਓ, ਭੋਲੇ ਭੋਲੇ ਓਏ।
ਨਹੀਂ ਚੜ
ਇੱਥੇ ਹੀ ਹੈਗਾ ਬੈਠਾ ਕਿਤੇ।
ਡਿੱਗਿਆ ਪਿਆ ਤਾਂ ਨਿਸ਼ਾਨਾ ਬੜਾ ਲਾਇਆ ਤੇਰੇ ਯਾਰ ਨੇ ਨਾ।
ਤੇ ਬੱਬੀ ਵੇਖ ਲੈ ਲੱਤਾਂ ਕਿੰਨਾ ਜਿਹੜਾ ਉਹ ਚੜ ਗਿਆ ਪਰਲੇ ਪਾਸੇ ਕੰਧ ਤੇ।
ਮੇਰਾ ਕੰਮ ਹੀ ਹੈ।
ਹਾਂਜੀ ਬਾਬਾ ਜੀ, ਤੂੰ ਕੰਮ ਤਾਂ ਨਹੀਂ ਕਰਦਾ।
ਟੱਕਰਿਆ ਕਿ ਨਹੀਂ? ਉਹਦਾ ਰੋਈ ਜਾਂਦਾ, ਮੈਂ ਕਿੱਧਰ ਫਸ ਗਿਆ ਭੈਣ ਚੋ।
ਓਏ ਕੀ ਬਣਿਆ ਓਏ?
ਆ ਵੇਖ, ਕੰਧ ਨਾਲ ਹੀ ਖੜਿਆ।
ਇੱਥੇ ਨਾ ਇੱਥੇ ਚੁੱਟ ਦੇਣਾ।
ਭੱਜ ਓਏ, ਗਰਮੀ ਗੁਰਮੀ ਵੇਂਦੇ, ਧੁੱਪ ਛਾਈ ਨਹੀਂ ਵੇਂਦੇ ਕੰਜਰ ਦੇ।
ਓਏ ਆ ਰਿਹਾ ਇੱਧਰ ਓਏ, ਆ ਰਿਹਾ ਵੇ ਸਾਹਮਣੇ।
ਓ ਵੇ ਲੁੱਟੀ ਜਾਂਦੇ ਐ ਤਾਂ ਤੁਸੀਂ ਬਾਈਪਾਸ ਹੋ ਕੇ ਜਾਓਗੇ ਬਾਹਰਲਾ।
ਇੱਧਰ ਕਿੱਥੇ ਤੁਰੇ ਜਾਂਦੇ ਹੋ?
ਉਹ ਜੇ ਆਪਾਂ ਵੀ ਚਲੇ ਬਿਆਰ ਵੇਚਦੇ ਹੋਏ
ਹਾਂ, ਓਏ ਉਹ ਡਾਕਟਰ ਆਏ ਹੋ ਬਈ, ਜਿਵੇਂ ਪਸ਼ੂਆਂ ਦਾ ਡਾਕਟਰ ਹੁੰਦਾ ਉਵੇਂ ਉਹ ਡਾਕਟਰ।
ਚੱਲ ਗਿਆ ਹੈ ਆਪੇ ਗਾਂ ਰਹਿ ਆਪਣੇ ਤਾਂ ਬਥੇਰੇ ਅੱਗੇ ਆ।
ਚੱਲ ਫਿਰ ਫੌਜੀ ਬਣਨਾ ਹੀ ਪੈਣਾ। ਫੌਜੀ ਜੇ ਫੌਜੀ ਬਣ ਕੇ ਉੱਥੇ ਹੀ ਮਾਰਨਾ ਹੀ ਪੈ ਜਾਊਗਾ।
ਹਾਂ
ਇਹ ਨਹੀਂ ਪਿੱਛੇ ਸਾਹਿਬ ਨਿੱਕਾ ਇਹਨੇ ਮੰਨਣੀ ਨਹੀਂ। ਰੈਸਕਿਊ ਪਾਉਂਦਾ ਆਪਾਂ।
ਤੂੰ ਥੋੜੀ ਜਿਵੇਂ ਨਾਲਾਂ ਨੂੰ ਲਾਇਆ ਗਿਆ।
ਕੰਡੇ ਬਹੁਤ ਵੱਜੇ ਪਏ। ਹਾਂ, ਕਿਵੇਂ ਰਗੇਸ਼?
ਕੰਡੇ ਬਹੁਤ ਵਧੀਆ ਪਏ।
ਤੇ ਸੂਰ ਦੇ
ਕਿਹੜੇ ਛੋੜ ਦੇ?
ਸੂਰ ਦੇ ਭਰਾਵਾ
ਇਹਨੇ ਮੰਨਣਾ ਹੀ ਨਹੀਂ ਬਈ। ਇਹ
ਵਾਰ ਕੇ ਸ਼ਾਹ ਕੀਤੀ ਨਾ ਬੰਦਿਆਂ ਦੀ ਗੱਲ।
ਚਲੋ ਬਸ ਯਾਰ, ਚੱਲ ਗਏ ਬਸ।
ਓਏ ਐ ਨਾ ਯਾਰ, ਐ ਖੁੱਲ ਜੂ ਭਾਵੇਂ ਇਹ।
ਓਏ ਐਂ ਤਾਂ ਖੁੱਲ ਜੂ ਆ।
ਸਹੀ ਗੱਲ ਆ ਭਰਾਵਾ, ਪੇਟੀ ਪਕੜੀ ਸੋਗਣ ਨੂੰ। ਹਾਂ, ਮੂੰਹ ਤੇ ਬੰਨੋ ਕਰੀ।
ਮੁਸ਼ਕ ਮਾਰਦਾ ਓਏ। ਇੱਥੇ ਰੱਖ।
ਚੰਗੀ ਤਰ੍ਹਾਂ ਨੂੜ ਦਾ ਮੈਂ ਨਾਗਵਾਲ ਠੋਕ ਵਾਲੇ ਦੇ ਰੱਸਾ ਹੋ ਠੋਕ ਨਾਗਵਾਲ।
ਲਿਆ ਹਾਂ ਛੱਡ ਲਾ। ਓਏ ਬੁੱਢਰ ਵਾਲਾ ਕਿਹੜਾ ਯਾਰ?
ਜੋ ਆ ਜਸਵੀਰ, ਜਸਵੀਰ ਟਾਈਮ ਹੋਣੇ ਕਾ, ਟਾਈਮ ਹੋਣੇ ਕਾ।
ਨਾਨਕ ਭਾਈ, ਇੱਧਰ ਦੀ ਮੰਗਾਏ ਨਾ ਜਿੱਥੇ ਲੀਆ ਬਣਾਇਆ।
ਨੇਸ਼ਾ ਤੋਂ ਅੱਗੇ ਕਰ ਲਈ ਦੋਨੇ ਨੇਸ਼ਾ ਤੋਂ ਅੱਗੇ
ਇੱਥੇ ਲਿਆਉਣਾ ਤੂੰ।
ਕਿ ਦੰਦ।
ਉਹ ਦੰਦ ਰੇੜੇ ਕੰਜਰਾ।
ਬਸ ਲੈ
ਪਿੱਗ, ਪੀ ਫਰ ਪਿੱਗ ਪੜਦੇ ਹੁੰਦੇ ਨਾ, ਪੀ ਫਰ ਪਿੱਗ, ਪਿੱਗ ਨੇ ਕਹੀ
ਸਫਲ ਜੀ ਪਾਲੋ। ਉਹ ਟੰਬੇ ਵਾਧੂ ਟੁੱਟ ਗਏ ਸੀ, ਉਹ ਪਾਲੋ।
ਬੜਾ ਵੱਡਾ ਦੰਦ। ਬੰਦੇ ਬਹੁਤ ਮਾਰਦੇ।
ਬਾਵਾ ਯਾਰ, ਤਗੜਾ ਹੀ ਆ।
ਖੜੀ ਖੜੀ ਅਰਗੇ ਸੈਂਡ ਕਰੀ। ਉਹ ਸੂਰ ਫੜ ਲਿਆ ਜੀ ਸਾਡੇ ਪਿੰਡ ਵਾਲਿਆਂ ਨੇ। ਵੇਖੋ, ਗ੍ਰਾਮ ਪੰਚਾਇਤ ਖੁੰਡੇ ਹਲਾਲ, ਗ੍ਰਾਮ ਪੰਚਾਇਤ ਜੋ ਕਿ ਖੁੰਡੇ ਹਲਾਲ ਨੇ ਜੀ ਸੂਰ ਫੜਿਆ। ਸੂ- ਇਹ ਸੂਰ ਨੇ ਕਈ ਬੰਦੇ ਮਾਰਤੇ ਜੀ।
ਹਾਂ, ਚੱਕ ਲੈ ਬੜੇ ਹੋਰ।